ਉਹ ਉੱਪਰ ਛੱਡਣ ਗੈਸ ਦੇ ਗੋਲੇ, ਸਾਡੇ ਬੰਦਿਆਂ ਦੇ ਅਟੈਕ ਨਾ ਕਰਨ ਜੀ। ਫਿਰ ਜੇ ਸਾਡੇ ਬੰਦੇ ਵੀ ਵਿਚਰ ਗਏ, ਫਿਰ ਜ਼ਿਆਦਾ ਔਖਾ ਹੋ ਜਾਊਗਾ ਕੰਮ। ਚਾਹ ਲਈ ਜੇ ਆਊਗਾ, ਉਹਨੂੰ ਉੱਥੇ ਬੋਲਣਾ, ਉਹਨੂੰ ਥੱਲੇ ਨਹੀਂ ਗਿਰਨ ਦਿੰਦੇ ਜੀ। ਕਿਰੋਂ ਇਹ ਜੇ ਜਿਹੜੀ ਚੱਲਣਾ ਸਰਕਾਰ ਚੱਲ ਰਹੀ ਹੈ, ਇਹ ਤੋਂ ਉੱਤੇ ਚੱਲਾਂਗੇ ਜੀ, ਇਹਨੂੰ ਉਭਰਨ ਨਹੀਂ ਦਿੰਦੇ ਸਰਕਾਰ ਨੂੰ। ਸਾਡਾ ਹਰਿਆਣਾ ਪੰਜਾਬ ਇਕੱਠਾ ਹੋ ਰਿਹਾ ਜੀ ਕਿਰੋਂ।
ਪੁਰਾਣੀ ਪਾਣੀ ਦੀ ਘੁੱਟ, ਰੋਟੀ ਖਾ ਲਓ।
ਜਸਵੀਰ ਸਿੰਘ ਜੀ ਮੇਰਾ ਨਾਮ ਆ।
ਜਸਵੀਰ ਸਿੰਘ ਜੀ, ਅਹ ਤੁਸੀਂ ਅੱਜ ਬੋਰੀਆਂ ਗਿੱਲੀ ਕਰ ਰਹੇ ਹੋ, ਇਹਦੇ ਬਾਰੇ ਕੀ ਕਹਿਣਾ ਤੁਹਾਡਾ? ਜਿਵੇਂ ਤੁਸੀਂ ਕਿਸਾਨੀ ਅੰਦੋਲਨ 'ਚ ਵੀ ਆਏ ਹੋਏ ਹੋ, ਕੱਲ ਅਥਰੂ ਦੇ ਗੈਸ ਦੇ ਵੀ, ਅੱਜ ਤੁਸੀਂ ਬਚਾਓ ਲਈ ਕੀ ਕੀ ਕਰ ਰਹੇ ਹੋ?
ਹਾਂ ਜੀ ਹਾਂ, ਇਹ ਬੋਰੀਆਂ ਭੇ ਕੇ ਨਾ ਅਸੀਂ ਆਪਦਾ ਬਚਾਅ ਕਰ ਰਹੇ ਹਾਂ ਜੀ। ਇਹ ਸਿੱਧਾ ਕਈ ਵਾਰੀ ਅਟੈਕ ਕਰਦੇ ਨੇ ਜੀ, ਇਹ ਸਾਡਾ ਆਹ ਬਚਾਅ ਕਰ ਰਹੇ ਨੇ। ਉਹ ਵੀ ਸਾਡੇ ਬੱਚੇ ਨੇ, ਉਹ ਬੇਗਾਨੇ ਨਹੀਂ ਹੈਗੇ ਜੀਗੇ। ਥੋੜ੍ਹੀ ਜਿਹੀ ਉਹਨਾਂ ਨੂੰ ਬੇਨਤੀ ਹੈ ਜੀ, ਇੱਕ ਬੇਨਤੀ ਕਰੇ ਉਹ ਉੱਪਰ ਛੱਡਣ ਗੈਸ ਦੇ ਗੋਲੇ, ਸਾਡੇ ਬੰਦਿਆਂ ਦੇ ਅਟੈਕ ਨਾ ਕਰਨ ਜੀ। ਫਿਰ ਜੇ ਸਾਡੇ ਬੰਦੇ ਵੀ ਵਿਚਰ ਗਏ, ਫਿਰ ਜ਼ਿਆਦਾ ਔਖਾ ਹੋ ਜਾਊਗਾ ਕੰਮ। ਅਸੀਂ ਤਾਂ ਸ਼ਾਂਤੀਪੂਰਵਕ ਨਾਲ ਅਸੀਂ ਲੰਘਣਾ ਚਾਹੁੰਦੇ ਹਾਂ ਜੀ, ਕੋਈ ਧੱਕਾ ਨਹੀਂ ਕਰਨਾ ਚਾਹੁੰਦੇ। ਇਹ ਵੀ ਸਾਡੇ ਬੱਚੇ ਨੇ, ਕੋਈ ਬੇਗਾਨੇ ਨਹੀਂ ਹੈਗੇ ਜੀ, ਇਹ ਇਹ ਵੀ ਸਾਡੇ ਨੇ ਜੀ, ਤਾਂ ਕਰਕੇ ਅਸੀਂ ਆਏ।
ਕੱਲ ਕੱਲ ਕਿੰਨੇ ਕੁ ਜਣੇ ਜ਼ਖਮੀ ਹੋਏ ਸੀ?
ਕੱਲ੍ਹ ਦੋ ਤਿੰਨ ਵਾਰੀ ਹੋਈ ਜੀ, ਕਿਨੋਂ ਦੋ ਤਿੰਨ ਵਾਰੀ ਝੜਪ ਜੀ ਹੋਈ, ਕੋਈ ਖਾਸ ਗੱਲ ਨਹੀਂ। ਉਹ ਅਸੀਂ ਆਪ ਹੀ ਕੋਈ ਉਹਨਾਂ ਦੇ ਬੰਦੇ ਛੱਡੇ ਹੋਏ ਨੇ ਜੀ। ਇਹ ਬੰਦਾ ਪਕੜਿਆ ਇੱਕ ਗੜੀ ਥਾਣੇ ਤੋਂ, ਇੱਧਰ ਤੋਂ, ਹਰਿਆਣੇ ਤੋਂ, ਇਹ ਉਰਾਂ ਆ ਕੇ ਰੋੜੇ ਮਾਰਤਾ ਸੀ ਜੀ, ਉਰਾਂ ਆ ਕੇ ਰੋੜੇ ਰਾੜੇ ਮਾਰਿਆ ਕਰਦਾ, ਤਾਂ ਕਰਕੇ ਬਦਨਾਮ ਕਰਨਾ ਚਾਹ ਰਿਹਾ ਸੀ ਜੀ ਜਨਤਾ ਨੂੰ।
ਦੇਖ ਸਕਦੇ ਹੋ ਦੋਸਤੋ, ਚਲੋ ਬਾਈ ਕਹੇ ਬੋਲਣ ਦੇ ਉਸ ਨਹੀਂ ਹੈਗਾ, ਪਰ ਸਿਰਾ ਕਰਤਾ।
ਦੇਖੋ, ਜਿੰਨੀਆਂ ਵੀ ਜਥੇਬੰਦੀਆਂ ਦੇ ਆਗੂ ਆ ਨਾ, ਉਹ ਆਪਣੀ ਵਿਉਂਤਬੰਦੀ ਨਾਲ ਚੱਲ ਰਹੇ ਆ। ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਚੱਲ ਰਹੇ ਆ। ਜਿਵੇਂ ਹੁਣ ਫੈਸਲਾ ਹੋਇਆ ਵੀ ਜਿਹੜੇ ਹਰਿਆਣੇ ਵਾਲੇ ਭਰਾ ਨੇ ਇੱਧਰ ਸਾਡੇ ਵੱਲ ਆਏ ਹੋਏ ਤੇ ਉਹਨਾਂ ਨੂੰ ਇੱਧਰ ਖੇਤਾਂ ਵੀ ਜੀ ਨਾ ਪਰਲੇ ਪਾਸੇ ਭੇਜ ਰਹੇ ਆ, ਕਿਉਂਕਿ ਉਹ ਪਰਲੇ ਪਾਸੇ ਵੀ ਸਾਡਾ ਤਿੰਨ ਚਾਰ ਸੌ ਕਿਸਾਨ ਹਰਿਆਣੇ ਵਾਲਾ ਬੈਠਾ। ਜਾਂ ਤਾਂ ਉੱਧਰ ਉਹਨਾਂ ਨੇ ਮੀਟਿੰਗ ਕਰਕੇ ਕੋਈ ਉੱਧਰੋਂ ਹਮਲਾ ਕੀਤਾ ਜਾਊਗਾ ਬਾਰਡਰ ਤੋੜਨ ਦੇ ਲਈ, ਜਾਂ ਫਿਰ ਉਹਨਾਂ ਨੂੰ ਵੀ ਇੱਧਰਲੇ ਪਾਸੇ ਲਿਆਂ- ਲਿਆਂਦਾ ਜਾਊਗਾ। ਜਿਸ ਤਰ੍ਹਾਂ ਪ੍ਰਸ਼ਾਸਨ ਨੇ ਆਪਦਾ ਘੇਰਾਬੰਦੀ ਕੀਤੀ ਹੋਈ ਆ, ਅਸੀਂ ਆਪਣੀ ਵਿਉਂਤ ਨਾਲ ਘੇਰਾਬੰਦੀ ਕਰ ਰਹੇ ਹਾਂ ਤੇ ਇੱਧਰਲੇ ਖੇਤਾਂ ਵੱਲ ਭੇਜ ਤੇ ਹੋ ਸਕਦਾ ਇੱਧਰੋਂ ਵੀ ਅਸੀਂ ਬੰਦੇ ਅਹ, ਭੇਜੀਏ ਦੂਏ ਪਾਸੇ, ਕਿਉਂਕਿ ਜਿਹੜਾ ਪ੍ਰਸ਼ਾਸਨ ਆ ਗੋਲੇ ਸਿੱਟਦਾ ਉੱਥੇ ਉੱਪਰੋਂ ਕੈਮੀਕਲ ਵਾਲੇ ਜਾਂ ਉੱਪਰੋਂ ਪਾਣੀ ਦੀ ਵਿਸਾੜਾ ਮਾਰਦਾ। ਅਸੀਂ ਉਹਨਾਂ ਨੂੰ ਧਿਆਨ ਭਟਕਾਈਏ ਸਾਰੇ ਪਾਸੇ, ਧਿਆਨ ਭਟਕਾ ਕੇ ਅਸੀਂ ਅੱਗੇ ਨੂੰ ਵਧਣ ਦੀ।
ਰਣ ਰਣ ਜੀ, ਰਣ ਜੀ, ਇੱਕ ਇੱਕ ਸਵਾਲ, ਇੱਕ ਸਵਾਲ ਉਧਰ ਲਾਠੀ ਚਾਰਜ ਹੋਈ ਹਰਿਆਣੇ ਵੱਲ, ਤੁਸੀਂ ਉਹਦੇ ਬਾਰੇ ਕੀ ਕਹੋਗੇ ਜੀ ਅਮ, ਕਿਸਾਨਾਂ ਦੇ ਉੱਤੇ?
ਦੇਖੋ, ਲਾਠੀ ਚਾਰਜ ਉੱਧਰ ਹੋਈ ਆ, ਇੱਧਰ ਵੀ ਕੀਤੀ ਆ ਗੱਲ। ਲਾਠੀ ਚਾਰਜ ਜਦੋਂ ਗੋਲਾ ਸਿੱਟ ਕੇ ਨਾ ਧੂੰਆਂ ਹੋ ਜਾਂਦਾ ਸੀ, ਬੰਦਾ ਦਿ- ਦਿਖਣੋਂ ਹਟ ਜਾਂਦਾ ਸੀ, ਅਹ ਸਾਹ ਬੰਦ ਹੋ ਜਾਂਦਾ ਸੀ, ਤਾਂ ਲਾਠੀਆਂ ਹੀ ਮਾਰ ਕੇ ਜਾਂਦੇ ਸੀ। ਪ੍ਰਸ਼ਾਸਨ ਅਤਿਆਚਾਰ ਤੇ ਉਤਰੀ ਹੋਈ ਆ, ਕੇਂਦਰ ਸਰਕਾਰ, ਹਰਿਆਣਾ ਸਰਕਾਰ। ਕੋਈ ਗੱਲ ਨਹੀਂ, ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਹੇ ਹਾਂ, ਪਰ ਜਿੱਤ ਕੇ ਮੁੜਾਂਗੇ।
ਲੰਮਾ ਜਾ ਸਕਦਾ ਹੈ ਅੱਜ ਦਾ ਦਿਨ ਇਹ?
ਨਹੀਂ, ਹੋ ਸਕਦਾ ਵੀ ਅੱਜ ਅਸੀਂ ਇੱਕ ਪਾਸਾ ਕਰਕੇ ਇੱਥੋਂ ਅੱਗੇ ਵਧਾਂਗੇ। ਲੰਮਾ ਜਾਣ ਦਾ ਕੋਈ ਮੂਡ ਨਹੀਂ ਹੈਗਾ ਵੀ ਇੱਥੇ ਨਾ ਇੱਕ, ਅਹ, ਦੋ ਹੱਥੋਂ ਕਰਕੇ ਇਹਨਾਂ ਨਾਲ ਅੱਗੇ ਜਾਣ ਦੀ ਕੋਸ਼ਿਸ਼ ਅਸੀਂ ਕਰਾਂਗੇ।
ਪਰ ਕੀ ਲੱਗਦਾ ਹੈ, ਇੱਕ ਪਾਸੇ ਜੇ ਆਪਾਂ ਲੇਅਰਿੰਗ ਦੀ ਗੱਲ ਕਰ ਲਈਏ ਤਾਂ ਲੇਅਰਿੰਗ ਹੈ ਜਿਹੜੀ, ਵੱਡੇ ਜਿਹੜੇ ਬਲਾਕ ਲਗਾਏ ਹੋਏ ਨੇ ਇਹਨਾਂ ਨੇ, ਤਾਂ ਤੁਹਾਡੇ ਕੋਲ ਕੋਈ ਮਸ਼ੀਨਰੀ ਦਾ ਪ੍ਰਬੰਧ ਹੈਗਾ ਜਾਂ ਫਿਰ ਇਹ ਇਸੇ ਤਰ੍ਹਾਂ ਲੋਕਾਂ ਦੇ ਸਹਿਯੋਗ ਨਾਲ ਤੋੜੇ ਜਾਣਗੇ?
ਨੌਜਵਾਨਾਂ ਤੇ ਕਿਸਾਨਾਂ ਦੇ ਵਿੱਚ ਇੰਨਾ ਜੋਸ਼ ਆ, ਸਿਰਫ ਜਿਹੜੇ ਇਹਨਾਂ ਦੇ ਆਹ ਅੱਥਰੂ ਗੋਲੇ ਆ ਨਾ, ਇਹਨਾਂ ਕਰਕੇ ਸਾਨੂੰ ਪਿੱਛੇ ਹਟਣਾ ਪੈਂਦਾ, ਕਿਉਂਕਿ ਦਮ ਘੁੱਟ ਜਾਂਦਾ, ਅੱਖਾਂ ਦੇ ਵਿੱਚ ਜਲਨ ਹੁੰਦੀ ਆ। ਇਹ ਜਿਹੜੇ ਅਹ, ਆਪਣੇ ਪੱਥਰ ਪੁੱਥਰ ਆ ਇਹਨਾਂ ਦੀ, ਇਹ ਤਾਂ ਸਾਰੇ ਚੱਕ ਕੇ ਮਾਰਾਂਗੇ ਅਸੀਂ, ਇਹਨਾਂ ਦੀ ਕੋਈ ਪਰਵਾਹ ਨਹੀਂ ਹੈਗੀ।
ਠੀਕ ਹੈ ਜੀ।
ਖੜੇ ਆ ਜਮੀ ਐ ਨਾਲ ਜਮੀ ਬਾਰਡਰ ਰੱਖਿਆ ਉਹ ਜਿਹੜਾ ਅੱਗੇ ਜਮੀ ਬਾਰਡਰ ਹੈ, ਜਮੀ ਅੱਗੇ ਉਹ ਅੱਗੇ ਨਾਕੇ ਤੇ ਖੜੇ ਆ ਨਾ।
ਹਾਂ, ਵਾਹ ਚੜਦਾ।
ਕਿਹੜਾ ਪਿੰਡ ਹੈ ਬਾਈ ਦਾ?
ਉਹ ਸਨਾਰਾ ਜੀ, ਉਹ ਸੁਨਾ ਕਿੱਧਰ ਵਾਹੇ
ਗਿੱਦੜਬਾਹਾ ਹੈ।
ਚਾਹ ਲਈ ਜੇ ਆਊਗਾ ਉਹਨੂੰ ਅੱਖੀ ਗੋਡਣਾ ਪੂਰੇ ਉਹਨੂੰ ਥੱਲੇ ਨਹੀਂ ਗਿਰਨ ਦਿੰਦੇ ਜੀ। ਕਿਰੋਂ ਇਹ ਤੇ ਜਿਹੜੀ ਚਾਲਾਂ ਸਰਕਾਰ ਚੱਲ ਰਹੀ ਹੈ, ਇਹ ਤੋਂ ਉੱਤੇ ਚੱਲਾਂਗੇ ਜੀ, ਇਹਨੂੰ ਉਭਰਨ ਨਹੀਂ ਦਿੰਦੇ ਸਰਕਾਰ ਨੂੰ। ਸਾਡਾ ਹਰਿਆਣਾ ਪੰਜਾਬ ਇਕੱਠਾ ਹੋ ਰਿਹਾ ਜੀ ਕਿਰੋਂ।
ਪੁਰਾਣੀ ਪਾਣੀ ਦੀ ਘੁੱਟ, ਰੋਟੀ ਖਾ ਲਓ।
ਅੱਖ ਦਿਖਾ ਦੂੰ ਬਈ, ਖੜ ਜਾ।